ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅੱਜ ਡਿੰਪੀ ਢਿੱਲੋਂ ਨੇ ਸਿੱਟ ਲਏ ਨੇ। ਕਿਵੇਂ ਸਿੱਟ ਲਏ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਪਾ ਸੁਖਬੀਰ ਸਿੰਘ ਬਾਦਲ ਔਰ ਡਿੰਪੀ ਢਿੱਲੋਂ ਨੂੰ ਲੈ ਕੇ ਛਿੜ ਗਿਆ। ਦਰਅਸਲ ਦੇ ਵਿੱਚ ਗਿੱਦੜਬਾਹਾ ਤੋਂ ਚੋਣ ਲੜਨ ਦਾ ਜਿਹੜਾ ਐਲਾਨ ਕੀਤਾ ਸੀ ਸੁਖਬੀਰ ਸਿੰਘ ਬਾਦਲ ਨੇ, ਦਰਅਸਲ ਦੇ ਵਿੱਚ ਡਿੰਪੀ ਢਿੱਲੋਂ ਨੇ ਚੈਲੰਜ ਕਰ ਦਿੱਤਾ। ਔਰ ਕਿਵੇਂ ਕਰ ਦਿੱਤਾ? ਕਿਉਂਕਿ ਡਿੰਪੀ ਢਿੱਲੋਂ ਨੇ ਜੋ ਸੁਖਬੀਰ ਸਿੰਘ ਬਾਦਲ ਨੂੰ ਕਿਹਾ, ਉਹ ਅੱਜ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਕਿ ਡਿੰਪੀ ਢਿੱਲੋਂ ਸੁਖਬੀਰ ਬਾਦਲ ਨੂੰ ਕੀ ਕਹਿ ਰਹੇ ਨੇ। ਅਕਸਰ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਅਕਸਰ ਚਰਚਾ ਦੇ ਵਿੱਚ ਰਹਿੰਦੇ ਸੀ, ਪਰ ਉਹਨਾਂ ਨੇ ਗਿੱਦੜਬਾਹੇ ਤੋਂ ਹੀ ਚੋਣ ਲੜਨ ਨੂੰ ਐਲਾਨ ਕਿਉਂ ਕੀਤਾ, ਇੱਕ ਤਾਂ ਇਹ ਰਾਜ ਖੁੱਲ ਗਿਆ ਔਰ ਦੂਜੇ ਪਾਸੇ ਉਹਨਾਂ ਨੇ ਇੱਕ ਆਪਣੇ ਬੰਨੀਓਂ ਥਿਉਰੀ ਧਰੀ ਸੀ ਸੁਖਬੀਰ ਸਿੰਘ ਬਾਦਲ ਨੇ। ਕਹਿੰਦੇ ਜੀ ਸਾਡੇ ਪ੍ਰਕਾਸ਼ ਸਿੰਘ ਬਾਦਲ, ਯਾਨੀ ਉਹਨਾਂ ਦੇ ਪਿਤਾ, ਉਹ ਕਹਿੰਦੇ ਮੇਰੇ ਪਿਤਾ ਗਿੱਦੜਬਾਹਾ ਤੋਂ ਚੋਣ ਲੜਿਆ ਕਰਦੇ ਸੀ ਉੱਨੀ ਸੌ ਪਚਾਸੀ ਦੇ ਵਿੱਚ। ਇੰਨੀ ਪੁਰਾਣੀ ਗੱਲ ਨੂੰ ਸੁਖਬੀਰ ਸਿੰਘ ਬਾਦਲ ਨੇ ਸਾਹਮਣੇ ਧਰਿਆ ਔਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਕੌਣ ਖੜਾ? ਡਿੰਪੀ ਢਿੱਲੋਂ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਅੱਜ ਚੈਲੰਜ ਕੀਤਾ ਤੇ ਕਹਿ ਕੀ ਰਹੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਡਿੰਪੀ ਢਿੱਲੋਂ ਨੂੰ ਕਿਵੇਂ ਸ਼ਾਬਾਸ਼ੀ ਦਿੰਦੇ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਹਾਰ ਪੱਕੀ ਹੈ। ਇਹ ਡਿੰਪੀ ਢਿੱਲੋਂ ਨੇ ਕਿਹਾ ਕਿ ਤੁਹਾਡੀ ਹਾਰ ਹੋਣੀ ਹੈ, ਤੁਸੀਂ ਮੇਰੇ ਬਰਾਬਰ ਇਲੈਕਸ਼ਨ ਲੜ ਕੇ ਵੇਖੋ ਤੇ ਤੁਹਾਨੂੰ ਪਤਾ ਲੱਗ ਜਾਣਾ। ਤਾਂ ਪਹਿਲਾਂ ਹੁਣ ਡਿੰਪੀ ਢਿੱਲੋਂ ਦਾ ਬਿਆਨ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੀ ਕਹਿ ਰਹੀ ਹੈ, ਉਹ ਤੁਹਾਡੇ ਸਾਹਮਣੇ ਧਰਾਂਗੇ, ਸੁਣੋ।
ਡਿੰਪੀ ਢਿੱਲੋਂ ਸਾਡੇ ਨਾਲ ਜੁੜੇ ਨੇ, ਆਮ ਆਦਮੀ ਪਾਰਟੀ ਤੋਂ ਐਮਐਲਏ ਨੇ। ਢਿੱਲੋਂ ਸਾਹਿਬ, ਸਵਾਗਤ ਹੈ। ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰ ਦਿੱਤਾ ਹੈ ਕਿ ਗਿੱਦੜਬਾਹਾ ਤੋਂ ਉਹ ਕੰਟੈਸਟ ਕਰਨਗੇ, ਇਲੈਕਸ਼ਨ ਲੜਨਗੇ। ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਤੌਰ ਤੇ ਪਹਿਲਾ ਰਿਐਕਸ਼ਨ ਤੁਹਾਡਾ ਕੀ ਹੈ ਢਿੱਲੋਂ ਸਾਹਿਬ?
ਹੈਲੋ, ਹੈਲੋ।
ਡਿੰਪੀ ਜੀ।
ਹਾਂਜੀ ਹਾਂਜੀ।
ਡਿੰਪੀ ਜੀ, ਸੁਣ ਪਾ ਰਿਹਾ ਮੈਂ ਤੁਹਾਨੂੰ। ਡਿੰਪੀ ਜੀ, ਫਰਸਟ ਰਿਐਕਸ਼ਨ ਕੀ ਹੈ? ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਆ ਕੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਹੈ।
ਸਰ, ਮੈਨੂੰ ਬੜਾ ਅੱਜ ਨਾ ਅਹ, ਬੜਾ ਅੱਛਾ ਲੱਗ ਰਿਹਾ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ। ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਮੇਰੇ ਮੁਕਾਬਲੇ ਦੇ ਵਿੱਚ ਪ੍ਰਧਾਨ ਸਾਹਿਬ ਨੂੰ ਆਉਣਾ ਪੈ ਗਿਆ, ਕੋਈ ਹੋਰ ਬੰਦਾ ਨਹੀਂ ਆਇਆ। ਬੜੀ ਅੱਛੀ ਗੱਲ ਆ। ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਮੈਂ, it means ਮੈਂ ਅੱਛਾ ਕੰਮ ਕਰ ਰਿਹਾ, ਅੱਛਾ ਲੋਕਪ੍ਰਿਯਤਾ ਮਿਲ ਗਈ, ਲੋਕ ਮੈਨੂੰ ਚੰਗਾ ਪਿਆਰ ਕਰਦੇ ਆ, ਜਿਹੜਾ ਖੁਦ ਪ੍ਰਧਾਨ ਸਾਹਿਬ ਨੂੰ ਆ- ਆ ਕੇ ਮੇਰੇ ਮੁਕਾਬਲੇ ਦੇ ਵਿੱਚ ਆਉਣਾ ਪਿਆ ਮੈਦਾਨ।
ਹੈਲੋ,
ਟੱਕਰ ਜ਼ਬਰਦਸਤ ਰਹੇਗੀ ਭਾਵੇਂ ਕਹਿ ਰਹੇ ਹੋ ਤੁਸੀਂ।
ਮੈਂ ਗੱਲ ਹੀ ਕੋਈ ਨਹੀਂ ਭਾਈ ਸਾਹਿਬ, ਗੱਲ ਹੀ ਕੋਈ ਨਹੀਂ, ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਜੀ। ਸਾਲ ਪਿਆ ਹਜੇ ਸਾਡੀ ਸਰਕਾਰ ਦਾ, ਅਸੀਂ ਕੰਮ ਕੁਮ ਕਰਾ ਕੇ ਵੱਟ ਕੱਢ ਦੇਣੇ ਆ, ਗੱਲ ਹੀ ਕੋਈ ਨਹੀਂ, ਨੋ ਪ੍ਰੋਬਲਮ।
ਅੱਛਾ, ਕਿੰਨਾ ਕੁ ਵੱਡਾ ਚੈਲੰਜ ਮੰਨਦੇ ਹੋ ਢਿੱਲੋਂ ਸਾਹਿਬ? ਦੇਖੋ, ਸੁਖਬੀਰ ਸਿੰਘ ਬਾਦਲ ਤੁਹਾਨੂੰ ਬਾਬਾ ਮੰਨਦੇ ਰਹੇ ਹੈ, ਤੁਸੀਂ ਗੁਰੂ ਮੰਨਦੇ ਰਹੇ ਹੋ ਸੁਖਬੀਰ ਸਿੰਘ ਬਾਦਲ।
ਉਹ ਸਰ ਕਾਹਦਾ ਕੋਈ ਕੋਈ ਚੈਲੰਜ ਨਹੀਂ ਸਰ, ਕੋਈ ਕੋਈ ਚੈਲੰਜ ਨਹੀਂ ਸਰ, ਸਰ ਕੋਈ ਚੈਲੰਜ ਨਹੀਂ, ਕੋਈ ਚੈਲੰਜ, ਨੋ ਚੈਲੰਜ।
ਇੱਕ ਇਹ ਵੀ ਚੀਜ਼ ਹੈ ਢਿੱਲੋਂ ਸਾਹਿਬ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇਸ ਸੀਟ ਤੋਂ ਇਲੈਕਸ਼ਨ ਲੜਦੇ ਰਹੇ ਹੈ, ਬਾਦਲ ਲੈਗੇਸੀ ਹੈ, ਕੋਈ ਥੋੜਾ ਮੋਟਾ ਤਾਂ ਮਤਲਬ ਫਰਕ ਪਏਗਾ ਜਾਂ ਨਹੀਂ ਫਰਕ ਪਏਗਾ ਇਸ ਚੀਜ਼ ਦਾ?
ਕੰਮਾਂ ਦੀ ਕੰਮਾਂ ਦੀ ਸਿਆਸਤ ਭਾਈ ਸਾਹਿਬ, ਅੱਧਾ ਪੈਸਾ ਵੀ ਫਰਕ ਨਹੀਂ ਪੈਣਾ। ਇੱਕ ਨਾਮ ਵੱਡਾ, ਪਬਲਿਕ ਦੇ ਵਿੱਚ ਆਪਾਂ ਵਿਚਰਦੇ ਆ, ਲੋਕ ਲੋਕ ਸਿਰਫ ਕੰਮਾਂ ਨੂੰ ਪਿਆਰ ਕਰਦੇ ਆ ਜੀ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਬਾਰੇ ਡਿੰਪੀ ਢਿੱਲੋਂ ਨੇ ਪਤਾ ਕੀ ਕਿਹਾ? ਕਹਿੰਦਾ ਦੇਖੋ, ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਇਹ ਗੱਲ ਕਹੀ, ਕਹਿੰਦਾ ਮੇਰੇ ਪਿਤਾ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਲੜਿਆ ਕਰਦੇ ਸੀ, ਤਾਂ ਕੀ ਅੱਜ ਉਹ ਭੁੱਲ ਗਏ ਨੇ? ਅੱਜ ਯਾਦ ਆਈ ਆ, ਇਹ ਡਿੰਪੀ ਢਿੱਲੋਂ ਨੇ ਕਿਹਾ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਖੁਦ ਅਕਾਲੀ ਦਲ ਦੇ ਪ੍ਰਧਾਨ ਨੇ, ਇਹ ਤੁਸੀਂ ਸਾਰੇ ਜਾਣਦੇ ਹੋ ਅਕਾਲੀ ਦਲ ਦੀ ਹਾਲਤ ਕੀ ਹੈ ਅੱਜ, ਕਿ ਉਹਨਾਂ ਦੇ ਐਮਐਲਏ ਡਿੰਪੀ ਢਿੱਲੋਂ ਦੇ ਖਿਲਾਫ ਗਿੱਦੜਬਾਹਾ ਦੇ ਵਿੱਚ ਖੁਦ ਖੁਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਐਲਾਨ ਕਰਨਾ ਪੈ ਗਿਆ ਕਿ ਅਸੀਂ ਤੁਹਾਨੂੰ ਹਰਾਵਾਂਗੇ। ਪਰ ਉਹਨਾਂ ਨੇ ਇਸ ਚੈਲੰਜ ਨੂੰ ਐਕਸੈਪਟ ਕਰ ਲਿਆ। ਉਹਨਾਂ ਨੇ ਕੀ ਕਿਹਾ? ਕਹਿੰਦੇ ਤੁਹਾਡੀ ਹਾਰ ਪੱਕੀ ਹੈ, ਤੁਸੀਂ ਸਾਡੇ ਬਰਾਬਰ ਇਲੈਕਸ਼ਨ ਲੜ ਕੇ ਦੇਖੋ। ਮੈਨੂੰ ਤਾਂ ਚੰਗਾ ਲੱਗ ਰਿਹਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੂੰ ਆਉਣਾ ਪੈ ਗਿਆ ਮੈਦਾਨ ਦੇ ਵਿੱਚ। ਇਹਨਾਂ ਅਕਾਲੀਆਂ ਕੋਲ ਹੋਰ ਬੰਦਾ ਨਹੀਂ ਹੈ। ਇਹ ਜਿਹੜੀ ਭਗਵੰਤ ਮਾਨ ਨੇ ਗੱਲ ਕਹੀ ਸੀ ਨਾ, ਕਹਿੰਦਾ ਜੀ ਇਹ ਟਿਕਟਾਂ, ਇਹ ਕਿਹਾ ਕਰਨੀ ਹੈ ਕਿ ਟਿਕਟ ਲੈ ਲਓ, ਟਿਕਟ ਲੈ ਲਓ, ਉਹ ਗੱਲ ਵਾਕਈ ਸੱਚ ਸਾਬਤ ਹੋ ਗਈ ਹੈ। ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਕੋਲ ਕੋਈ ਵਰਕਰ ਨਹੀਂ ਹੈ ਕਿ ਜਿਹੜਾ ਇਹਨਾਂ ਦੇ ਬਰਾਬਰ ਖੜ ਕੇ ਚੋਣ ਲੜਨ ਦੀ ਹਿੰਮਤ ਕਰੇ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਐਸਾ ਰੁਤਬਾ ਪੰਜਾਬ ਦੇ ਅੰਦਰ ਕਾਇਮ ਹੋ ਚੁੱਕਿਆ ਕਿ ਡਿੰਪੀ ਢਿੱਲੋਂ ਨੂੰ ਵੱਡੀ ਬਹੁਮਤ ਦੇ ਨਾਲ, ਪਹਿਲਾਂ ਵੀ ਦੇਖੋ ਜਿਮਨੀ ਚੋਣ ਦੇ ਵਿੱਚ ਤੁਸੀਂ ਵੇਖਿਆ ਕਿ ਵੱਡੀ ਬਹੁਮਤ ਦੇ ਨਾਲ ਉਹਨਾਂ ਨੂੰ ਜਿੱਤ ਪ੍ਰਾਪਤ ਉਹਨਾਂ ਲੋਕਾਂ ਨੇ ਕਰਵਾਈ ਹੈ, ਗਿੱਦੜਬਾਹੇ ਦੇ ਲੋਕਾਂ ਨੇ। ਪਰ ਅੱਜ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਨੇਤਾ, ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਯਾਨੀ ਕਿ ਵਿਧਾਇਕ ਦੇ ਖਿਲਾਫ ਖੜਾ ਹੋਣਾ ਪੈ ਰਿਹਾ। ਤੇ ਅਕਾਲੀ ਦਲ ਦੀ ਛਵੀ ਕੀ ਹੈ, ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ ਕਿ ਕਾਂਗਰਸ ਤੋਂ ਵੀ ਨਿਚਲੇ ਸਤਰ ਦਾ ਲੈਵਲ ਹੁਣ ਅਕਾਲੀਆਂ ਦਾ ਬਣ ਚੁੱਕਿਆ। ਤਾਂ ਦੂਜਾ ਨੰਬਰ ਭਾਈ ਇਹਨਾਂ ਦੀ ਹਾਰ ਪੂਰੇ ਪੰਜਾਬ ਦੇ ਅੰਦਰ ਪੱਕੀ ਹੈ। ਸਰਕਾਰ ਪੰਜਾਬ ਦੇ ਅੰਦਰ ਜ਼ਿਆਦਾਤਰ ਜਿਹੜੇ ਅੰਕੜੇ ਪੰਜਾਬ ਦੇ ਵਿੱਚੋਂ ਨਜ਼ਰ ਆ ਰਹੇ ਨੇ ਉਹ ਇਹੀ ਨੇ ਕਿ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੁਬਾਰਾ ਰਿਪੀਟ ਕਰ ਸਕਦੀ ਹੈ। ਕਿਉਂ? ਕਿਉਂਕਿ ਪੰਜਾਬ ਦੇ ਲੋਕ ਪੰਜਾਬ ਦੇ ਮੁੱਖ ਮੰਤਰੀ ਦੇ ਕੰਮਾਂ ਨੂੰ ਉਹਨਾਂ ਦੀ ਸਲਾਹਨਾ ਕਰ ਰਹੇ ਨੇ। ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਿਨਾਂ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਦਾ ਇਹ ਤਾਂ ਵੈਸੇ ਰਿਕਾਰਡ ਰਿਹਾ ਨਸ਼ਿਆਂ ਦੇ ਉੱਤੇ ਕਿਸੇ ਵੀ ਮੁੱਖ ਮੰਤਰੀ ਨੇ ਹਾਲਾਂਕਿ ਰੋਕ ਲਾਉਣ ਦੀ ਬਜਾਏ ਨਸ਼ਿਆਂ ਨੂੰ ਪ੍ਰਮੋਟ ਕੀਤਾ, ਉਹ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ ਜਦੋਂ ਕਾਂਗਰਸ ਦੇ ਵਿੱਚੋਂ ਮੁੱਖ ਮੰਤਰੀ ਸੀ, ਚਾਹੇ ਭਾਈ ਬਾਦਲਾਂ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਕਿਉਂਕਿ ਇਹਨਾਂ ਦੇ ਮਜੀਠੀਏ ਨੇ ਬਹੁਤ ਸਾਰੀ ਨੌਜਵਾਨੀ ਗੱਡੀ ਚੜਾ ਦਿੱਤੀ ਹੈ ਪੰਜਾਬ ਦੀ। ਅਕਸਰ ਮਾਵਾਂ ਦੇ ਜਿਹੜੀਆਂ ਦੇ ਪੁੱਤ ਮਰੇ ਨੇ, ਉਹ ਰੋਂਦੀਆਂ ਤੁਸੀਂ ਵੇਖੀਆਂ ਨੇ। ਐਸ ਕਰਕੇ ਇਹ ਦੋਵੇਂ ਸਰਕਾਰਾਂ ਨੇ ਪੰਜਾਬ ਨੂੰ ਲੁੱਟ ਕੇ ਮਾਰਿਆ, ਇਹਦੇ ਵਿੱਚ ਦੋ ਰਾਵਾਂ ਨਹੀਂ ਹੈ, ਕਿਉਂਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ ਨਾ, ਉਹ ਐਡੀ ਰਣਨੀਤੀ ਦਾ ਮਾਲਕ ਸੀ, ਯਾਨੀ ਇੰਨਾ ਸੁਲਝਿਆ ਹੋਇਆ ਬੰਦਾ ਸੀ, ਇਹਨਾਂ ਗੱਲਾਂ ਨੂੰ ਸ਼ਾਤਰ ਦਿਮਾਗ ਸੀ ਬੜਾ, ਇਹਨਾਂ ਗੱਲਾਂ ਨੂੰ ਅੰਜਾਮ ਦੇਣ ਵਾਸਤੇ। ਪੰਜਾਬ ਦੇ ਵਿਚਾਰੇ ਭੋਲੇ ਭਾਲੇ ਲੋਕ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੇ ਪਿੱਛੇ ਲੱਗ ਕੇ ਅੱਜ ਇਸ ਮੁਕਾਮ ਤੇ ਖੜੇ ਨੇ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੀ ਇਹ ਸਰਕਾਰ ਬਣਾਉਣ ਦੀ ਗੱਲ ਕਰਦੇ, ਸਰਕਾਰ ਤਾਂ ਦੂਰ ਦੀ ਗੱਲ ਹੈ, ਪਰ ਦਰਅਸਲ ਦੇ ਵਿੱਚ ਇਹਨਾਂ ਦੀ ਹੁਣ ਜਿਹੜੀ ਆ ਚੋਣ ਹੈ ਨਾ, ਜਿਮਨੀ ਚੋਣ, ਇਹ ਵੀ ਨਹੀਂ ਜਿੱਤ ਪਾਉਣਗੇ। ਚਾਹੇ ਪੰਜਾਬ ਦੇ ਅੰਦਰ ਸਤਾਈ ਦੀਆਂ ਚੋਣਾਂ ਹੋਣ, ਚਾਹੇ ਭਈਆ ਹੋਣ ਵਾਲੀਆਂ ਚੋਣਾਂ ਹੋਣ, ਇਹਨਾਂ ਦੇ ਵਿੱਚੋਂ ਅਕਾਲੀ ਦਲ ਸੀਟ ਨਹੀਂ ਕੱਢ ਸਕਦਾ। ਸੁਖਬੀਰ ਬਾਦਲ ਆਪਣੇ ਮਨੀ ਤਾਂ ਬਾਰ-ਬਾਰ ਕਹਿੰਦੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਆਂਗੇ, ਇਹਨਾਂ ਦਾ ਫਲਾਨਾ ਕਰ ਦਿਆਂਗੇ, ਪਰ ਦਰਅਸਲ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਉੱਤੇ ਪੂਰਾ ਪੱਕਾ ਟੈਗ ਤੇ ਠੱਪਾ ਲੱਗ ਚੁੱਕਿਆ ਕਿ ਅਕਾਲੀ ਦਲ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਦੇਣਾ ਚਾਹੀਦਾ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਵੱਡੇ ਪੱਧਰ ਦੇ ਉੱਤੇ ਆ ਰਹੀ ਹੈ। ਅਕਾਲ ਤਖਤ ਤੋਂ ਵੀ ਸੁਖਬੀਰ ਸਿੰਘ ਬਾਦਲ ਵੱਡਾ ਮੁਨਾਫਾ ਕਮਾ ਰਹੇ ਨੇ, ਯਾਨੀ ਗੋਲਕਾਂ ਦਾ ਪੈਸਾ ਹੜ੍ਹਾਂ ਦੇ ਵਿੱਚ ਵੰਡਦੇ ਤੁਸੀਂ ਅਕਸਰ ਵੇਖੇ ਨੇ। ਆਹ ਹਾਲਤ ਹੈ ਅਕਾਲੀ ਦਲ ਦੀ, ਖੁਦ ਸੁਖਬੀਰ ਸਿੰਘ ਬਾਦਲ ਨੇ ਮੰਨਿਆ। ਅਗਲੀ ਵੀਡੀਓ ਦੇ ਵਿੱਚ ਮੈਂ ਉਹ ਸੁਣਾਉਂਗਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।